ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਆਬੋ ਹਵਾ ਦੇ ਵਿੱਚ ਇੱਕ ਅਜੀਬ ਜਿਹੀ ਰੂਹਾਨੀ ਸ਼ਾਂਤੀ ਸੀ। ਸੰਗਤ ਦੀਆਂ ਅਰਦਾਸਾਂ ਦੀ ਗੂੰਜ, ਸੁਰੀਲੇ ਕੀਰਤਨ ਦੀਆਂ ਤਾਨਾਂ ਅਤੇ ਅੰਮ੍ਰਿਤ ਸਰੋਵਰ ਦੇ ਪਾਣੀ ਦੀ ਨਰਮ-ਨਰਮ ਛੱਲ ਸਾਰੇ ਮਾਹੌਲ ਨੂੰ ਇੱਕ ਰੂਹਾਨੀ ਰੰਗਤ ਦੇ ਰਹੀ ਸੀ। ਸ਼ਾਮ ਦਾ ਸਮਾਂ ਸੀ, ਸੂਰਜ ਹੌਲੀ-ਹੌਲੀ ਡੁੱਬ ਰਿਹਾ ਸੀ ਅਤੇ ਸੁਨਹਿਰੀ ਨਗਰੀ ਦੀ ਚਮਕ ਸੰਗਤ ਦੇ ਚਿਹਰਿਆਂ ਤੇ ਝਲਕ ਰਹੀ ਸੀ। ਸੁਨਹਿਰੀ ਗੁੰਬਦ ਦੀਆਂ ਕਿਰਨਾਂ ਜਿਵੇਂ ਸਾਰੇ ਸੰਸਾਰ ਨੂੰ ਪ੍ਰਕਾਸ਼ਮਈ ਕਰ ਰਹੀਆਂ ਸਨ। ਇਸ ਵੇਲੇ Darbar Sahib ਦੀ ਪਾਰਕਿੰਗ ਦੇ ਵਿੱਚ ਇੱਕ ਗੱਡੀ ਆ ਕੇ ਰੁਕੀ ਅਤੇ ਉਹ ਗੱਡੀ ਉੱਥੇ ਆ ਕੇ ਬੰਦ ਹੁੰਦੀ ਹੈ ਤੇ ਚਾਰੇ ਪਾਸੇ ਸਨਾਟਾ ਛਾ ਜਾਂਦਾ ਹੈ। ਪਾਰਕਿੰਗ ਵਿੱਚ ਮੌਜੂਦ ਕੁਝ ਸੰਗਤਾਂ ਨੇ ਮੁੜ ਕੇ ਦੇਖਿਆ ਕਿ ਇਹ ਕਿਹੜੀ ਗੱਡੀ ਹੈ। ਇੱਕ ਸੇਵਾਦਾਰ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੇ ਸਾਥੀ ਨੂੰ ਪੁੱਛਿਆ, ਪਰ ਜਵਾਬ ਤੋਂ ਪਹਿਲਾਂ ਹੀ ਸਾਰਿਆਂ ਦੀਆਂ ਨਜ਼ਰਾਂ ਉਸ ਗੱਡੀ ਦੇ ਦਰਵਾਜ਼ੇ ਤੇ ਟਿਕੀਆਂ ਸੀ। ਦਰਵਾਜ਼ਾ ਹੌਲੀ-ਹੌਲੀ ਖੁੱਲਿਆ ਅਤੇ ਉਸ ਵਿੱਚੋਂ ਇੱਕ ਗੁਰਸਿੱਖ ਨਿਕਲਿਆ। ਉਸ ਦੀ ਉਮਰ ਹੁਣ 65 ਸਾਲ ਦੀ ਸੀ। ਉਸ ਦੀ ਸਫੇਦ ਦਾੜ੍ਹੀ ਜੋ ਉਸਨੇ ਸੀਨੇ ਤੱਕ ਲਮਕਾ ਰੱਖੀ ਸੀ, ਖੁੱਲ੍ਹਾ ਦਾੜ੍ਹਾ ਉਸਨੇ ਛੱਡਿਆ ਹੋਇਆ ਸੀ, ਸੂਰਜ ਦੀ ਆਖਰੀ ਕਿਰਨ ਦੇ ਵਿੱਚ ਚਮਕ ਆਈ ਹੋਈ ਸੀ। ਉਸਨੇ ਸਾਦਾ ਨੀਲਾ ਕੁੜਤਾ, ਚੂੜੀਦਾਰ ਪਜਾਮਾ ਅਤੇ ਮੱਥੇ ਤੇ ਸੁਨਹਿਰੀ ਨੀਲੀ ਦਸਤਾਰ ਸਜਾਈ ਹੋਈ ਸੀ। ਹੱਥ ਵਿੱਚ ਇੱਕ ਛੋਟਾ ਜਿਹਾ ਲਿਫਾਫਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਇੱਕ ਗਹਿਰੀ ਠਹਿਰਾਓ ਸੀ। ਉਹ ਹੌਲੀ-ਹੌਲੀ ਪਾਰਕਿੰਗ ਤੋਂ ਨਿਕਲਿਆ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪੌੜੀਆਂ ਦੇ ਵੱਲ ਵਧ ਰਿਹਾ ਸੀ। ਉਸ ਦੀ ਹਰ ਇੱਕ ਚਾਲ ਵਿੱਚ ਇੱਕ ਅਜੀਬ ਜਿਹੀ ਸੰਜੀਦਗੀ ਸੀ, ਜਿਵੇਂ ਉਹ ਸਿਰਫ ਇੱਕ ਵਿਅਕਤੀ ਨਹੀਂ, ਸਗੋਂ ਸਮੇਂ ਦੀਆਂ ਕੁਝ ਯਾਦਾਂ ਨੂੰ ਵੀ ਆਪਣੇ ਨਾਲ ਲੈ ਕੇ ਚੱਲ ਰਿਹਾ ਹੋਵੇ। ਜਿਵੇਂ ਉਹ ਸੁਨਹਿਰੀ ਪੌੜੀਆਂ ਤੇ ਪਹਿਲਾ ਕਦਮ ਰੱਖਦਾ ਹੈ ਤੇ ਸੰਗਤ ਦੀਆਂ ਨਜ਼ਰਾਂ ਉਸ ਵੱਲ ਖਿੱਚੀਆਂ ਜਾਂਦੀਆਂ ਹਨ। ਕੁਝ ਸੰਗਤਾਂ ਨੇ ਤਾਂ ਆਪਸ ਵਿੱਚ ਗੱਲ ਕਰਨੀ ਸ਼ੁਰੂ ਕਰ ਦਿੱਤੀ ਕਿ ਇਹ ਤਾਂ ਰਣਜੀਤ ਸਿੰਘ ਵਰਗਾ ਲੱਗਦਾ ਹੈ। ਇੱਕ ਨੌਜਵਾਨ ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਆਖਿਆ, ਜਿਵੇਂ ਉਸ ਨੂੰ ਯਕੀਨ ਨਾ ਹੋ ਰਿਹਾ ਹੋਵੇ। ਪਰ ਜ਼ਿਆਦਾਤਰ ਸੰਗਤ ਚੁੱਪ ਸੀ, ਬਸ ਉਸ ਨੂੰ ਧਿਆਨ ਨਾਲ ਵੇਖ ਰਹੀ ਸੀ। ਉਸ ਦੀ ਸਫੇਦ ਦਾੜ੍ਹੀ, ਉਸ ਦੀਆਂ ਅੱਖਾਂ ਵਿੱਚ ਲੁਕਿਆ ਸੰਘਰਸ਼ ਅਤੇ ਉਸ ਦੀ ਸਾਦਗੀ ਜ਼ਿੰਦਗੀ ਜੋ ਕਿ ਸੰਗਤ ਨੂੰ ਮੋਹ ਰਹੀ ਸੀ। ਕੁਝ ਬਜ਼ੁਰਗ ਸੰਗਤਾਂ ਦੀਆਂ ਅੱਖਾਂ ਵਿੱਚ ਪਾਣੀ ਆ ਰਿਹਾ ਸੀ, ਜਿਵੇਂ ਉਸ ਦੇ 41 ਸਾਲ ਪਿੱਛੇ ਉਹਨਾਂ ਦੀਆਂ ਯਾਦਾਂ ਨੂੰ ਯਾਦ ਕਰ ਰਹੀ ਹੋਵੇ, ਜਦੋਂ ਪੰਜਾਬ ਦੀ ਧਰਤੀ ਲਹੂ ਨਾਲ ਰੰਗੀ ਹੋਈ ਸੀ। ਐਸੇ ਵਿੱਚ ਇੱਕ ਬਜ਼ੁਰਗ, ਜਿਸ ਦੀ ਉਮਰ 80 ਸਾਲ ਦੇ ਨੇੜੇ ਸੀ, ਆਪਣੀ ਲੱਕੜੀ ਦੇ ਸਹਾਰੇ ਹੌਲੀ-ਹੌਲੀ ਅੱਗੇ ਵਧ ਰਿਹਾ ਹੈ ਅਤੇ ਅੱਖਾਂ ਵਿੱਚ ਉਸਦੇ ਅਚਾਨਕ ਇੱਕ ਚਮਕ ਆਈ ਹੈ ਕਿ ਰਣਜੀਤ ਸਿੰਘ, ਸੱਚੀ ਤੂੰ ਹੀ ਹੈ ਨਾ? ਬਜ਼ੁਰਗ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। ਰਣਜੀਤ ਸਿੰਘ ਨੇ ਮੁੜ ਕੇ ਦੇਖਿਆ ਅਤੇ ਉਸਦੇ ਚਿਹਰੇ ਤੇ ਇੱਕ ਹਲਕੀ ਜਿਹੀ ਮੁਸਕਰਾਹਟ ਆਈ। ਦੋਨਾਂ ਨੇ ਫਤਿਹ ਬੁਲਾਈ। "ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ," ਬਜ਼ੁਰਗ ਨੇ ਬੋਲਿਆ ਅਤੇ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗਰਮਜੋਸ਼ੀ ਸੀ। ਰਣਜੀਤ ਸਿੰਘ ਨੇ ਸੰਜੀਦਗੀ ਦੇ ਨਾਲ ਫਤਿਹ ਦਾ ਜਵਾਬ ਦਿੱਤਾ ਅਤੇ ਦੋਵੇਂ ਸਰੋਵਰ ਦੇ ਕੰਢੇ ਬਹਿ ਗਏ। ਸੰਗਤਾਂ ਦੀਆਂ ਨਜ਼ਰਾਂ ਅਜੇ ਵੀ ਉਹਨਾਂ ਤੇ ਟਿਕੀਆਂ ਹੋਈਆਂ ਸੀ। "ਬਾਈ, ਕਿੰਨੇ ਸਾਲ ਹੋ ਗਏ?" "41 ਸਾਲ," ਬਜ਼ੁਰਗ ਨੇ ਆਖਿਆ ਅਤੇ ਉਸ ਦੀ ਆਵਾਜ਼ ਵਿੱਚ ਇੱਕ ਗਹਿਰੀ ਉਦਾਸੀ ਸੀ। ਕਿ ਤੂੰ ਉਹੀ ਰਣਜੀਤ ਸਿੰਘ ਹੈ ਨਾ, ਜਿਸ ਨੇ ਉਹ ਟਰੱਕ ਲੈ ਕੇ... ਬਜ਼ੁਰਗ ਨੇ ਅਧੂਰੀ ਗੱਲ ਛੱਡ ਦਿੱਤੀ, ਜਿਵੇਂ ਉਹ ਉਸ ਘਟਨਾ ਨੂੰ ਬੋਲਣ ਤੋਂ ਝਿਜਕ ਰਿਹਾ ਹੋਵੇ। ਰਣਜੀਤ ਸਿੰਘ ਨੇ ਸਰੋਵਰ ਦੇ ਪਾਣੀ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ 41 ਸਾਲ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ। "ਹਾਂ ਸਰਦਾਰ ਜੀ, ਮੈਂ ਉਹੀ ਹਾਂ," ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਆਖਿਆ। ਦੋਵੇਂ ਗੱਲਾਂ ਸ਼ੁਰੂ ਕਰਦੇ ਹਨ ਅਤੇ ਸਮੇਂ ਦੀ ਰੇਤ 1984 ਦੇ ਉਹਨਾਂ ਦਿਨਾਂ ਵਿੱਚ ਵਾਪਸ ਲੈ ਕੇ ਜਾਂਦੀ ਹੈ, ਜਦੋਂ ਰਣਜੀਤ ਸਿੰਘ ਨੇ ਹਥਿਆਰਾਂ ਨਾਲ ਭਰਿਆ ਹੋਇਆ ਟਰੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚਾਇਆ ਸੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਹਥਿਆਰ ਸੌਂਪੇ ਸੀ।
ਅੱਜ 2025 ਵਿੱਚ ਰਣਜੀਤ ਸਿੰਘ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਇਆ ਅਤੇ ਸੰਗਤਾਂ ਦੀਆਂ ਨਜ਼ਰਾਂ ਉਸ ਦੇ ਉੱਪਰ ਟਿਕੀਆਂ ਹੋਈਆਂ ਸੀ। ਆਖਰਕਾਰ ਕੌਣ ਹੈ ਉਹ ਰਣਜੀਤ ਸਿੰਘ? ਤੁਹਾਡੇ ਮਨ ਦੇ ਵਿੱਚ ਵੀ ਸਵਾਲ ਆਉਂਦਾ ਹੋਵੇਗਾ। ਸੋ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੇ ਰਸਨਾ ਨੂੰ ਪਵਿੱਤਰ ਕਰੋ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਉਸੇ ਰਣਜੀਤ ਸਿੰਘ ਦੇ ਬਾਰੇ ਜੋ ਰਣਜੀਤ ਸਿੰਘ ਅੱਜ ਤੋਂ 41 ਸਾਲ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹਥਿਆਰਾਂ ਦਾ ਟਰੱਕ ਲੈ ਕੇ ਪਹੁੰਚਿਆ ਤੇ ਅੱਜ ਸਾਰੀਆਂ ਹੀ ਸੰਗਤਾਂ ਦੀਆਂ ਨਜ਼ਰਾਂ ਰਣਜੀਤ ਸਿੰਘ ਦੇ ਉੱਪਰ ਟਿਕੀਆਂ ਹੋਈਆਂ। ਤੇ ਤੁਸੀਂ ਵੀ ਸੋਚਦੇ ਹੋਵੋਗੇ ਕਿ ਰਣਜੀਤ ਸਿੰਘ ਕੌਣ ਹੈ। ਰਣਜੀਤ ਸਿੰਘ ਦਾ ਜਨਮ 1960 ਵਿੱਚ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਇੱਕ ਪਿੰਡ ਚੱਕ ਸਿੱਖਾਂ ਵਿੱਚ ਹੋਇਆ। ਉਸ ਦੇ ਪਿਤਾ ਸਰਦਾਰ ਹਰਬੰਸ ਸਿੰਘ ਇੱਕ ਮਿਹਨਤੀ ਕਿਸਾਨ ਸੀ ਜੋ ਸਵੇਰੇ ਤੜਕੇ ਖੇਤਾਂ ਵਿੱਚ ਜਾਂਦੇ ਅਤੇ ਸ਼ਾਮ ਨੂੰ ਗੁਰਦੁਆਰੇ ਵਿੱਚ ਸੇਵਾ ਕਰਦੇ। ਰਣਜੀਤ ਦੀ ਮਾਂ ਮਾਤਾ ਗੁਰਦੀਸ਼ ਕੌਰ ਇੱਕ ਸਿਆਣੀ ਅਤੇ ਧਾਰਮਿਕ ਔਰਤ ਸੀ ਜਿਸ ਨੇ ਆਪਣੇ ਬੱਚਿਆਂ ਨੂੰ ਸਿੱਖੀ ਦੇ ਸਿਧਾਂਤਾਂ ਤੇ ਪਾਲਿਆ। ਰਣਜੀਤ ਦਾ ਇੱਕ ਵੱਡਾ ਭਰਾ ਸੀ ਕਿਸ਼ਨ ਸਿੰਘ, ਜੋ ਉਸ ਤੋਂ 5 ਸਾਲ ਵੱਡਾ ਸੀ। ਕਿਸ਼ਨ ਸਿੰਘ ਦੀ ਸਿੱਖੀ ਪ੍ਰਤੀ ਸ਼ਰਧਾ ਅਤੇ ਜੋਸ਼ ਨੌਜਵਾਨਾਂ ਦੇ ਲਈ ਮਿਸਾਲ ਸੀ। ਰਣਜੀਤ ਸਿੰਘ ਨੇ ਬਚਪਨ ਤੋਂ ਹੀ ਗੁਰਦੁਆਰੇ ਦੇ ਨਾਲ ਕਾਫੀ ਮੋਹ ਪ੍ਰੇਮ ਸੀ, ਗੁਰਦੁਆਰੇ ਦੇ ਨਾਲ ਜੁੜਿਆ ਹੋਇਆ ਸੀ। ਉਹ ਰੋਜ਼ ਸਵੇਰੇ ਅੰਮ੍ਰਿਤ ਵੇਲੇ ਗੁਰੂ ਘਰ ਜਾਂਦਾ, ਉੱਥੇ ਜਾ ਕੇ ਨਿਤਨੇਮ ਕਰਦਾ ਅਤੇ ਸੇਵਾ ਵਿੱਚ ਹਿੱਸਾ ਪਾਉਂਦਾ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਮਿੱਠੀ ਜੋ ਕਿ ਮਹਿਕ ਸੀ, ਜਿਸ ਕਾਰਨ ਕਈ ਵਾਰ ਉਹ ਗੁਰਬਾਣੀ ਦੇ ਸ਼ਬਦ ਵੀ ਗਾਉਂਦਾ। ਪਰ ਉਸ ਦੀ ਜ਼ਿੰਦਗੀ ਦਾ ਅਸਲੀ ਜੋਸ਼ ਸਿੱਖੀ ਦੀ ਚੜ੍ਹਦੀ ਕਲਾ ਅਤੇ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਜੋ ਵਿਤਕਰੇ ਹੋ ਰਹੇ ਸੀ ਉਸ ਨੂੰ ਬੰਦ ਕਰਨਾ ਸੀ। 1980 ਦੇ ਸ਼ੁਰੂਆਤੀ ਸਾਲਾਂ ਵਿੱਚ ਪੰਜਾਬ ਦੇ ਜੋ ਹਾਲਤ ਹੈ ਬਦਤਰ ਹੋਣ ਲੱਗ ਗਈ। ਸਿੱਖ ਨੌਜਵਾਨਾਂ ਨੂੰ ਪੁਲਿਸੀ ਦਮਨ ਦਾ ਸ਼ਿਕਾਰ ਕੀਤਾ ਜਾ ਰਿਹਾ ਸੀ, ਝੂਠੇ ਮੁਕਾਬਲਿਆਂ ਵਿੱਚ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਅਤੇ ਸਿੱਖੀ ਦੀ ਸ਼ਾਨ ਨੂੰ ਠੇਸ ਪਹੁੰਚਾਈ ਜਾ ਰਹੀ ਸੀ। 1982 ਵਿੱਚ ਰਣਜੀਤ ਸਿੰਘ ਦੇ ਜੀਵਨ ਵਿੱਚ ਇੱਕ ਅਜੀਬ ਜਿਹੀ ਦੁਖਦਾਈ ਘਟਨਾ ਵਾਪਰੀ, ਜਿਸ ਨੇ ਵੱਡੇ ਭਰਾ ਕਿਸ਼ਨ ਸਿੰਘ ਉਸ ਨੂੰ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ। ਕਿਸ਼ਨ ਸਿੰਘ ਇੱਕ ਸਿੱਖ ਯੋਧੇ ਵਜੋਂ ਜਾਣਿਆ ਜਾਂਦਾ ਸੀ ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਸੰਘਰਸ਼ ਦੇ ਨਾਲ ਜੁੜਿਆ ਹੋਇਆ ਸੀ। ਇਸ ਘਟਨਾ ਨੇ ਰਣਜੀਤ ਸਿੰਘ ਦੇ ਮਨ ਦੇ ਉੱਪਰ ਡੂੰਘਾ ਅਸਰ ਪਾਇਆ ਅਤੇ ਉਸ ਦੀ ਸ਼ਰਧਾ ਸੰਘਰਸ਼ ਵੱਲ ਮੁੜ ਗਈ। 1983 ਵਿੱਚ ਰਣਜੀਤ ਸਿੰਘ ਦੀ ਮੁਲਾਕਾਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਹੋਈ। ਇਹ ਮੁਲਾਕਾਤ ਉਸ ਦੀ ਜ਼ਿੰਦਗੀ ਦਾ ਮੋੜ ਸੀ। ਸੰਤ ਜੀ ਦੀ ਗੱਲਬਾਤ ਅਤੇ ਸਿੱਖੀ ਦੀ ਚੜ੍ਹਦੀ ਕਲਾ ਕਰਕੇ ਸਿਧਾਂਤਾਂ ਨੇ ਰਣਜੀਤ ਸਿੰਘ ਨੂੰ ਪ੍ਰੇਰਿਤ ਕੀਤਾ। ਉਹ ਸਮਝ ਗਿਆ ਕਿ ਸਿੱਖੀ ਦੀ ਰੱਖਿਆ ਦੇ ਲਈ ਸੰਘਰਸ਼ ਜ਼ਰੂਰੀ ਹੈ। ਪਹੁੰਚ ਜਾਂਦੇ ਹਾਂ ਜੀ 1984 ਦੀ ਉਹ ਘਟਨਾ। 1 ਜੂਨ 1984 ਦਾ ਦਿਨ ਸੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੋ ਕਿ ਫੌਜਾਂ ਚੜ੍ਹਾਈ ਕਰਨ ਵਾਲੀਆਂ ਸਨ ਅਤੇ ਰਣਜੀਤ ਸਿੰਘ ਜੋ ਕਿ ਇੱਕ ਟਰੱਕ, ਉਸ ਟਰੱਕ ਦੇ ਵਿੱਚ ਜੋ ਕਿ ਲੰਗਰ ਦਾ ਸਮਾਨ ਲੈ ਕੇ ਪਹੁੰਚ ਜਾਂਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ। ਜੀ ਹਾਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਪਹੁੰਚਦਾ ਹੈ ਤਾਂ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਚੈੱਕ ਪੋਸਟ ਆਉਂਦੀ ਹੈ। ਤਾਂ ਉਸ ਤੋਂ ਬਾਅਦ ਜਦੋਂ ਚੈੱਕ ਪੋਸਟ ਆਉਂਦੀ ਹੈ ਤੇ ਉਸ ਵਕਤ ਜਗ੍ਹਾ ਜਗ੍ਹਾ ਚੈਕਿੰਗ ਹੁੰਦੀ ਹੈ ਅਤੇ ਹਰ ਵਾਰੀ ਉਸ ਨੂੰ ਰੋਕਿਆ ਜਾਂਦਾ ਹੈ, ਰੋਕ ਕੇ ਪੁੱਛਿਆ ਜਾਂਦਾ ਹੈ ਕਿ ਇਸ ਦੇ ਵਿੱਚ ਕੀ ਹੈ। ਤੇ ਉਸ ਤੋਂ ਬਾਅਦ ਰਣਜੀਤ ਸਿੰਘ ਇਹੀ ਕਹਿੰਦਾ ਹੈ ਕਿ ਇਸ ਦੇ ਵਿੱਚ ਤਾਂ ਲੰਗਰ ਦਾ ਸਮਾਨ ਹੈ। ਇੱਕ ਦੋ ਜਗ੍ਹਾ ਚੈੱਕ ਪੋਸਟ ਦੇ ਉੱਪਰ ਚੈਕਿੰਗ ਹੋਈ, ਕਿਉਂਕਿ ਟਰੱਕ ਦੇ ਅੱਗੇ ਕਾਰ ਸੇਵਾ ਲਿਖਿਆ ਹੋਇਆ ਸੀ ਅਤੇ ਇਸ ਕਰਕੇ ਹਰ ਕੋਈ ਇਹੀ ਸੋਚਦਾ ਹੈ ਕਿ ਕਾਰ ਸੇਵਾ ਵਾਲੇ ਬਾਬੇ ਨੇ, ਇਹਨਾਂ ਨੇ ਕੀ ਰੱਖਣਾ ਹੈ, ਲੰਗਰ ਦਾ ਸਮਾਨ ਲੈ ਕੇ ਜਾਂਦੇ ਹੋਣੇ ਆ। ਜਦੋਂ ਪੁਲਿਸ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਲੰਗਰ ਲੈ ਕੇ ਕਿੱਥੇ ਚੱਲੇ ਹੋ, ਤਾਂ ਉਹਨਾਂ ਨੇ ਕਿਹਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅਸੀਂ ਲੰਗਰ ਲੈ ਕੇ ਚੱਲੇ ਹਾਂ। ਇਸ ਦੇ ਵਿੱਚ ਸਬਜ਼ੀਆਂ ਨੇ, ਦਾਲਾਂ ਨੇ, ਆਟਾ ਹੈ ਅਤੇ ਹੋਰ ਲੰਗਰ ਦਾ ਸਮਾਨ ਹੈ ਜੋ ਅਸੀਂ ਉੱਥੇ ਜਾ ਕੇ ਗੁਰੂ ਘਰ ਦੇ ਵਿੱਚ ਭੇਂਟ ਕਰਾਂਗੇ। ਜੀ ਹਾਂ, ਟਰੱਕ ਆਪਣੇ ਸਫ਼ਰ ਦੇ ਵਿੱਚ ਵਧਦਾ ਹੈ ਤੇ ਟਰੱਕ ਨੂੰ ਇੱਕ ਚੈੱਕ ਪੋਸਟ ਦੇ ਉੱਪਰ ਰੋਕਿਆ ਗਿਆ। ਪੁਲਿਸ ਅਧਿਕਾਰੀ ਨੇ ਰਣਜੀਤ ਸਿੰਘ ਨੂੰ ਸਖਤੀ ਦੇ ਨਾਲ ਪੁੱਛਿਆ ਕਿ ਕੀ ਹੈ ਟਰੱਕ ਦੇ ਵਿੱਚ? ਰਣਜੀਤ ਸਿੰਘ ਨੇ ਸ਼ਾਂਤੀ ਦੇ ਨਾਲ ਜਵਾਬ ਦਿੱਤਾ ਕਿ ਜੀ ਸਬਜ਼ੀਆਂ ਹਨ ਸਾਹਿਬ, ਲੰਗਰ ਦੇ ਲਈ ਸਮਾਨ ਹੈ। ਪੁਲਿਸ ਨੇ ਸਬਜ਼ੀ ਦੀਆਂ ਬੋਰੀਆਂ ਚੈੱਕ ਕੀਤੀਆਂ, ਪਰ ਇੱਕ ਬੋਰੀ ਨਾਲ ਉਸ ਦਾ ਪੈਰ ਟਕਰਾ ਗਿਆ। ਅਚਾਨਕ ਇੱਕ ਅਜੀਬ ਜਿਹੀ ਆਵਾਜ਼ ਆਈ, ਹਥਿਆਰਾਂ ਦੀ ਆਵਾਜ਼। ਪੁਲਿਸ ਅਧਿਕਾਰੀ ਦੀਆਂ ਅੱਖਾਂ ਵਿੱਚ ਹੈਰਾਨੀ ਸੀ, ਪਰ ਰਣਜੀਤ ਸਿੰਘ ਦੀ ਸ਼ਾਂਤੀ ਅਤੇ ਉਸ ਦੀ ਸਮਝ ਨੇ ਇਸ ਸਥਿਤੀ ਨੂੰ ਸੰਭਾਲ ਲਿਆ। "ਸਾਹਿਬ, ਇਹ ਤਾਂ ਲੋਹੇ ਦੇ ਬਰਤਨ ਨੇ," ਉਸਨੇ ਆਖਿਆ, ਅਤੇ ਕਿਸ ਤਰ੍ਹਾਂ ਟਰੱਕ ਅੱਗੇ ਲੈ ਕੇ ਚੱਲ ਗਏ, ਉਹ ਤਾਂ ਉਹਨਾਂ ਪੁਲਿਸ ਵਾਲਿਆਂ ਨੂੰ ਵੀ ਨਹੀਂ ਪਤਾ ਲੱਗਿਆ। ਟਰੱਕ ਸੱਚਖੰਡ ਸ੍ਰੀ Darbar Sahib ਦੇ ਹਰਿਮੰਦਰ ਸਾਹਿਬ ਦੇ ਵਿੱਚ ਪਹੁੰਚ ਗਿਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜੋ ਕਿ ਉਸ ਵਕਤ ਆਪਣਾ ਮੋਰਚਾ ਸੰਭਾਲੀ ਬੈਠੇ ਸੀ। ਜੀ ਹਾਂ, ਉਸ ਸਮੇਂ ਪੁਲਿਸ ਨੇ ਵੀ ਇਹੀ ਸੋਚਿਆ ਕਿ ਸਬਜ਼ੀਆਂ ਲੈ ਕੇ ਜਾਂਦੇ ਹਾਂ, ਪਰ ਬਾਅਦ ਦੇ ਵਿੱਚ ਜਦੋਂ ਪੁਲਿਸ ਮੁਲਾਜ਼ਮਾਂ ਨੇ ਦੇਖਿਆ ਕਿ ਇਸ ਦੇ ਵਿੱਚ ਸਬਜ਼ੀਆਂ ਤਾਂ ਨਹੀਂ ਹੋ ਸਕਦੀਆਂ, ਕੁਝ ਹੋਰ ਸਮਾਨ ਵੀ ਮਿਲ ਸਕਦਾ ਹੈ, ਤਾਂ ਉਸ ਤੋਂ ਬਾਅਦ ਪੁਲਿਸ ਨੇ ਦੁਬਾਰਾ ਚੈੱਕ ਕਰਨਾ ਸ਼ੁਰੂ ਕੀਤਾ ਤੇ ਇੱਕ ਪੁਲਿਸ ਵਾਲੇ ਦਾ ਪੈਰ ਜੋ ਹੈ ਉਸ ਬੋਰੀ ਦੇ ਵਿੱਚ ਟਕਰਾ ਗਿਆ ਜਿਸ ਦੇ ਵਿੱਚ ਹਥਿਆਰ ਪਏ ਸੀ। ਤਾਂ ਉਸ ਤੋਂ ਬਾਅਦ ਉਹ ਹਥਿਆਰ ਜੋ ਕਿ ਦੇਖ ਲਏ ਨੇ, ਤੇ ਉਸ ਤੋਂ ਬਾਅਦ ਉਸ ਗੱਡੀ ਨੂੰ Darbar Sahib ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਫੌਜ ਅਤੇ ਪੁਲਿਸ ਦੀ ਮਿਲੀ ਭਗਤ ਸੀ, ਕਿਉਂਕਿ ਸਿੱਧਾ ਕਿਸੇ ਦੇ ਉੱਪਰ ਹਮਲਾ ਨਹੀਂ ਕਰ ਸਕਦੇ ਸੀ। ਉਹਨਾਂ ਨੇ ਵੀ ਇਹੀ ਸੋਚਿਆ ਕਿ ਇਹ ਹਥਿਆਰ ਜਦੋਂ ਵਿੱਚ ਜਾਣਗੇ ਹਰਿਮੰਦਰ ਸਾਹਿਬ ਦੇ, ਉਦੋਂ ਹੀ ਅਸੀਂ ਹਮਲਾ ਸ਼ੁਰੂ ਕਰਾਂਗੇ। ਤੋਂ ਹਥਿਆਰ ਲਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਚਲੇ ਜਾਂਦੇ ਨੇ ਤੇ ਉਹੀ ਰਣਜੀਤ ਸਿੰਘ ਉਹਨਾਂ ਹਥਿਆਰਾਂ ਨੂੰ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਨੂੰ ਸੌਂਪ ਦਿੰਦਾ ਹੈ ਤੇ ਉਹਨਾਂ ਹਥਿਆਰਾਂ ਦੇ ਨਾਲ ਫਿਰ ਫੌਜ ਦਾ ਮੁਕਾਬਲਾ ਕਰਦੇ ਨੇ ਜਨਰਲ ਸੁਬੇਗ ਸਿੰਘ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅਤੇ ਹੋਰ ਜੁਝਾਰੂ ਸਿੰਘ। ਅੱਜ 41 ਸਾਲ ਬਾਅਦ 2025 ਦੇ ਵਿੱਚ ਰਣਜੀਤ ਸਿੰਘ ਜੋ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਅੱਜ ਨਤਮਸਤਕ ਹੋਣ ਦੇ ਲਈ ਆਇਆ ਅਤੇ ਜਦੋਂ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਆਇਆ ਤਾਂ ਆਪਣੇ ਪੁਰਾਣੇ ਅਤੀਤ ਦੇ ਵਿੱਚ ਡੁੱਬਦਾ ਹੋਇਆ ਜਾ ਰਿਹਾ ਸੀ। ਇਹੀ ਸੋਚ ਰਿਹਾ ਸੀ ਕਿ ਹੁਣ ਅੱਜ ਵੀ ਸਾਡੀ ਕੌਮ ਉੱਥੇ ਹੀ ਖੜੀ ਹੈ, ਜੋ ਵਿਤਕਰੇ ਉਹਨਾਂ ਸਮਿਆਂ ਵਿੱਚ ਸਾਡੇ ਨਾਲ ਹੁੰਦੇ ਸੀ ਅੱਜ ਵੀ ਹੁੰਦੇ ਹੈ। ਅਤੇ ਉਹਨਾਂ ਸਮਿਆਂ ਨੂੰ ਦੇਖ ਕੇ ਜਦੋਂ ਪੂਰੇ ਸਰੋਵਰ ਦਾ ਪਾਣੀ ਪੂਰਾ ਗੂੜ੍ਹਾ ਲਾਲ ਹੋ ਗਿਆ ਸੀ, ਜਦੋਂ ਕਿੰਨੀਆਂ ਲਾਸ਼ਾਂ ਪਈਆਂ ਸੀ, ਅੱਜ ਵੀ ਉਹ ਦ੍ਰਿਸ਼ ਜੋ ਹੈ ਅੱਖਾਂ ਦੇ ਸਾਹਮਣੇ ਆਉਂਦਾ ਹੈ। ਸਾਧ ਸੰਗਤ ਜੀ, ਜਿਹੜੇ ਆਪਣੇ ਬਜ਼ੁਰਗ ਨੇ ਜੋ 1984 ਵੇਲੇ ਦੇ, ਜਿਨ੍ਹਾਂ ਨੇ ਇਹ ਸਭ ਦ੍ਰਿਸ਼ ਦੇਖਿਆ ਹੈ, ਜਦੋਂ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਘੁੰਮਦਾ ਹੈ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਇਹੀ ਸਵਾਲ ਉੱਠਦਾ ਹੋਣਾ ਹੈ, ਉਹ ਡਰਾਵਣੇ ਦਿਨ ਜੋ ਹੈ ਉਹ ਸਾਹਮਣੇ ਆ ਜਾਂਦੇ ਨੇ ਕਿ ਉਹਨਾਂ ਸਮਿਆਂ ਦੇ ਵਿੱਚ ਸਾਡੇ ਜੁਝਾਰੂ ਸਿੰਘਾਂ ਨੇ ਕੀ ਕੀਤਾ। ਤੁਸੀਂ ਯਕੀਨ ਮੰਨੋਗੇ, ਜੋ ਬਜ਼ੁਰਗ 1984 ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਂਦੇ ਆ ਨਾ, ਉਹਨਾਂ ਬਜ਼ੁਰਗਾਂ ਦੇ ਕੋਲੋਂ ਤੁਸੀਂ ਹਾਲਾਤ ਪੁੱਛਿਓ ਕਿ ਉਹਨਾਂ ਸਮਿਆਂ ਦੇ ਵਿੱਚ ਕੀ ਹਾਲਾਤ ਸੀ। ਉਦੋਂ ਰਣਜੀਤ ਸਿੰਘ ਵਰਗੇ ਜੁਝਾਰੂ ਸਿੰਘ ਜੋ ਕਿ ਬਿਨਾਂ ਕਿਸੇ ਸਰਕਾਰਾਂ ਦਾ, ਫੌਜ ਦਾ ਪਰਵਾਹ ਕਰਦੇ ਹੋਏ ਉਹਨਾਂ ਨੇ ਸੰਤ ਜੀ ਦੀ ਸਪੋਰਟ ਕੀਤੀ ਸੀ।
ਅਤੇ ਉਹਨਾਂ ਨੇ ਸੰਤ ਜੀ ਨੂੰ ਹਥਿਆਰ ਲਾ ਕੇ ਦਿੱਤੇ ਸੀ। ਅੱਜ ਵੀ ਜਦੋਂ ਰਣਜੀਤ ਸਿੰਘ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਉਂਦਾ ਹੈ ਤੇ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ ਅਤੇ ਉਹ 41 ਸਾਲ ਪਿੱਛੇ ਚਲਾ ਜਾਂਦਾ ਹੈ, ਜਦੋਂ ਉਸੇ ਹੀ ਦਰਸ਼ਨੀ ਡਿਉਢੀ ਦੇ ਕੋਲ, ਚਾਹੇ ਰਾਮਗੜੀਆ ਬੁੰਗੇ ਦੇ ਕੋਲ, ਲੰਗਰ ਹਾਲ ਦੇ ਕੋਲ ਕਿੰਨੀਆਂ ਹੀ ਸਾਡੇ ਨੌਜਵਾਨਾਂ ਦੀਆਂ, ਬੱਚਿਆਂ ਦੀਆਂ, ਬੀਬੀਆਂ ਦੀਆਂ ਅਤੇ ਬਜ਼ੁਰਗਾਂ ਦੀਆਂ ਲਾਸ਼ਾਂ ਉੱਥੇ ਪਈਆਂ ਸੀ। ਸਾਧ ਸੰਗਤ ਜੀ, ਉਹ ਕਾਲਾ ਦੌਰ ਸੀ ਤੇ ਅੱਜ ਵੀ ਉਹੀ ਕਾਲਾ ਦੌਰ ਹੈ। ਉਦੋਂ ਸਰਕਾਰਾਂ ਜੋ ਹੈ ਨਸਲਕੁਸ਼ੀ ਕਰਨਾ ਚਾਹੁੰਦੀਆਂ ਸੀ ਸਿੱਖਾਂ ਦੀਆਂ, ਪਰ ਨਸਲਕੁਸ਼ੀ ਹੋ ਨਹੀਂ ਸਕੀ, ਕਿਉਂਕਿ ਬੜੇ ਬੜੇ ਆਏ, ਬਾਬਰ ਵਰਗੇ ਆਏ, ਜ਼ਕਰੀਆ ਖਾਨ ਵਰਗੇ ਆਏ, ਜਿਨ੍ਹਾਂ ਨੇ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਨ੍ਹਾਂ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਆਪ ਖੜਾ ਹੁੰਦਾ ਹੈ ਨਾ, ਉਹਨਾਂ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।